ਸਤਿ ਸ਼੍ਰੀ ਅਕਾਲ ਦੋਸਤੋ, ਸਾਡੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਦੋਸਤੋ, ਰੋਜ਼ਾਨਾ ਆਪਣਾ ਰਾਸ਼ੀਫਲ ਦੇਖਣ ਦੇ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ। ਕੁੰਭ ਰਾਸ਼ੀ ਵਾਲਿਓ, ਹੋ ਜਾਓ ਤਿਆਰ, ਖੁਸ਼ਖਬਰੀ ਖੁਸ਼ਖਬਰੀ ਹੁਣ ਮਿਲ ਗਈ ਹੈ ਪੰਜ ਵੱਡੀ ਬਹੁਤ ਖੁਸ਼ਖਬਰੀ। ਦੋਸਤੋ, ਤੁਹਾਨੂੰ ਦੱਸ ਦਈਏ, ਰਿੱਧੀ ਸਿੱਧੀ ਦੇ ਦਾਤਾ ਭਗਵਾਨ ਸ਼੍ਰੀ ਗਣੇਸ਼ ਜੀ ਅਤੇ ਧਨ ਦੀ ਦੇਵੀ ਮਾਤਾ ਲਕਸ਼ਮੀ ਜੀ ਦੇ ਆਸ਼ੀਰਵਾਦ ਦੇ ਨਾਲ ਹੁਣ ਤੁਹਾਨੂੰ 21 ਅਗਸਤ ਤੋਂ ਲੈ ਕੇ 27 ਅਗਸਤ, ਯਾਨੀ ਕਿ ਇਹਨਾਂ 7 ਦਿਨਾਂ ਦੇ ਅੰਦਰ ਮਿਲਣ ਵਾਲੀ ਹੈ ਬਹੁਤ ਵੱਡੀ ਪੰਜ ਖੁਸ਼ਖਬਰੀ। ਤੁਹਾਨੂੰ ਦੱਸ ਦਈਏ ਕਿ ਹੁਣ ਭਗਵਾਨ ਗਣੇਸ਼ ਜੀ ਅਤੇ ਮਾਤਾ ਲਕਸ਼ਮੀ ਜੀ ਦੀ ਕਿਰਪਾ ਦੇ ਨਾਲ 21 ਅਗਸਤ ਤੋਂ ਲੈ ਕੇ 27 ਅਗਸਤ ਤੱਕ ਇਹਨਾਂ 7 ਦਿਨਾਂ ਦੇ ਅੰਦਰ ਸਮਾਂ ਤੁਹਾਡੇ ਲਈ ਬਹੁਤ ਹੀ ਲਾਭਕਾਰੀ ਅਤੇ ਸ਼ੁਭ ਰਹਿਣ ਵਾਲਾ ਹੈ। ਇਹਨਾਂ 7 ਦਿਨਾਂ ਦੇ ਵਿੱਚ ਰਿੱਧੀ ਸਿੱਧੀ ਯੋਗ, ਗੱਜ ਕੇਸਰੀ ਯੋਗ, ਬੁਧਾਤੀय ਯੋਗ, ਧਨ ਲਕਸ਼ਮੀ ਪ੍ਰਾਪਤੀ ਯੋਗ, ਰਾਜਯੋਗ, ਸਵਾਰਥ ਸਿੱਧੀ ਯੋਗ, ਅੰਮ੍ਰਿਤ ਸਿੱਧੀ ਯੋਗ, ਧਨ ਯੋਗ, ਸੁਭਾਗੇ ਮਾਨ ਯੋਗ, ਨੌਕਰੀ ਯੋਗ। ਦੋਸਤੋ, ਅਨੇਕਾਂ ਤਰ੍ਹਾਂ ਦੇ ਯੋਗ ਬਣ ਗਏ ਹਨ। ਇਹ ਸਮਝ ਲਓ ਕਿ ਤੁਹਾਡੀ ਕਿਸਮਤ ਦੇ ਤਾਲੇ ਖੁੱਲਣ ਵਾਲੇ ਹਨ। ਇਹ ਸਮਝ ਲਓ ਇਹਨਾਂ ਸ਼ੁਭ ਸੰਜੋਗ ਇਹਨਾਂ 7 ਦਿਨਾਂ ਦੇ ਵਿੱਚ ਪੂਰੇ 11 ਸਾਲਾਂ ਦੇ ਬਾਅਦ ਇੰਨੇ ਯੋਗ ਪ੍ਰਾਪਤ ਹੋਣ ਵਾਲੇ ਹਨ। ਤੁਹਾਡੀ ਜਾਣਕਾਰੀ ਦੇ ਲਈ ਦੱਸ ਦਈਏ ਦੋਸਤੋ, ਇਹ ਸਮਾਂ ਪੂਰੇ 11 ਸਾਲਾਂ ਦੇ ਬਾਅਦ ਤੁਹਾਡੀ ਕੁੰਡਲੀ ਦੇ ਵਿੱਚ ਆਇਆ ਹੈ, ਜਿਸ ਵਿੱਚ ਤੁਹਾਡੇ ਲਈ ਇੰਨੇ ਸਾਰੇ ਯੋਗ ਇੱਕੋ ਸਮੇਂ ਦੇ ਵਿੱਚ ਹੈ। ਮਾਤਾ ਲਕਸ਼ਮੀ ਅਤੇ ਭਗਵਾਨ ਗਣੇਸ਼ ਜੀ ਆਪਣੀ ਕਿਰਪਾ ਇੱਕ ਸਾਥ ਤੁਹਾਡੇ ਉੱਤੇ ਕਰਨ ਵਾਲੇ ਹਨ। ਦੋਸਤੋ, ਕਿਹੜੀਆਂ-ਕਿਹੜੀਆਂ ਪੰਜ ਵੱਡੀਆਂ ਖੁਸ਼ਖਬਰੀਆਂ ਹਨ, ਇਸ ਵੀਡੀਓ ਦੇ ਵਿੱਚ ਉਹੀ ਜਾਣਕਾਰੀ ਪੂਰੀ ਤੁਹਾਨੂੰ ਦੱਸਾਂਗੇ ਅਤੇ ਨਾਲ ਹੀ ਨਾਲ ਤੁਹਾਨੂੰ ਕਿਹੜੇ-ਕਿਹੜੇ ਕੰਮਾਂ ਦੀਆਂ ਸਾਵਧਾਨੀਆਂ ਵਰਤਣੀਆਂ ਹੋਣਗੀਆਂ, ਕਿਹੜੀਆਂ ਗੱਲਾਂ ਦਾ ਖਾਸ ਧਿਆਨ ਰੱਖਣਾ ਹੈ, ਇਹ ਜਾਣਕਾਰੀ ਵੀ ਪੂਰੀ ਇਸ ਵੀਡੀਓ ਦੇ ਵਿੱਚ ਦੱਸੀ ਜਾਵੇਗੀ। ਦੋਸਤੋ, ਇਹ ਵੀਡੀਓ ਕੁੰਭ ਰਾਸ਼ੀ ਵਾਲਿਆਂ ਦੇ ਲਈ ਬਹੁਤ ਹੀ ਮਹੱਤਵਪੂਰਨ ਹੈ। ਵੀਡੀਓ ਨੂੰ ਅੰਤ ਤੱਕ ਜ਼ਰੂਰ ਸੁਣਨਾ ਅਤੇ ਸਭ ਤੋਂ ਪਹਿਲਾਂ ਬੇਨਤੀ ਹੈ ਕਿ ਗਣੇਸ਼ ਜੀ ਅਤੇ ਮਾਤਾ ਲਕਸ਼ਮੀ ਜੀ ਦੇ ਸੱਚੇ ਭਗਤ ਇਸ ਵੀਡੀਓ ਨੂੰ ਇੱਕ ਲਾਈਕ ਕਰ ਦਿਓ ਅਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਜੈ ਭਗਵਾਨ ਗਣੇਸ਼ ਜੀ ਅਤੇ ਮਾਤਾ ਲਕਸ਼ਮੀ ਜੀ ਦੀ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ। ਆਓ ਦੋਸਤੋ, ਹੁਣ ਗੱਲ ਕਰਦੇ ਹਾਂ ਕੁੰਭ ਰਾਸ਼ੀ ਵਾਲੇ ਜਾਤਕਾਂ ਦੇ ਲਈ ਕਿ ਭਗਵਾਨ ਗਣੇਸ਼ ਜੀ ਅਤੇ ਮਾਤਾ ਲਕਸ਼ਮੀ ਜੀ ਦੀ ਅਸੀਮ ਕਿਰਪਾ ਦੇ ਨਾਲ ਤੁਹਾਡੀ ਰਾਸ਼ੀ ਵਾਲਿਆਂ ਦੇ 21 ਅਗਸਤ ਤੋਂ 27 ਅਗਸਤ, ਯਾਨੀ ਕਿ 7 ਦਿਨਾਂ ਦੇ ਅੰਦਰ ਕਿਸਮਤ ਬਦਲਣ ਵਾਲੀ ਹੈ। ਤੇ ਆਓ ਪੂਰੀ ਜਾਣਕਾਰੀ ਤੁਹਾਨੂੰ ਦੱਸ ਦਈਏ। ਦੋਸਤੋ, ਸਭ ਤੋਂ ਪਹਿਲਾਂ ਤੁਹਾਨੂੰ ਦੱਸਦੇ ਹਾਂ ਕਿ ਇਹ ਸਮਾਂ ਅਤੇ ਪਿਛਲੇ ਕੁਝ ਸਮੇਂ ਤੋਂ ਤੁਹਾਨੂੰ ਜੋ ਵੀ ਮੁਸ਼ਕਲਾਂ ਆ ਰਹੀਆਂ ਸੀ, ਜੋ ਵੀ ਪ੍ਰੋਬਲਮ, ਜੋ ਵੀ ਪਰੇਸ਼ਾਨੀਆਂ ਸੀ, ਉਹ ਸਾਰੀਆਂ ਪਰੇਸ਼ਾਨੀਆਂ ਦੂਰ ਕਰਨ ਦੇ ਵਿੱਚ ਤੁਸੀਂ ਸਫਲ ਹੋਵੋਗੇ, ਜਿਸ ਦੇ ਨਾਲ ਤੁਹਾਡੀ ਆਤਮ ਸੰਤੁਸ਼ਟੀ ਦਾ ਤੁਹਾਨੂੰ ਮਹਿਸੂਸ ਹੋਵੇਗੀ। ਰਾਜਨੀਤਿਕ ਅਤੇ ਸਮਾਜਿਕ ਗਤੀਵਿਧੀਆਂ ਦੇ ਵਿੱਚ ਤੁਹਾਡਾ ਵਿਸ਼ੇਸ਼ ਯੋਗਦਾਨ ਰਹੇਗਾ। ਇਹਨਾਂ ਦਿਨਾਂ ਦੇ ਵਿੱਚ ਦੱਸ ਦਈਏ ਕਿ ਇੱਕ ਖਾਸ ਮੁਕਾਮ ਵੀ ਤੁਸੀਂ ਹਾਸਲ ਕਰੋਗੇ। ਇਹ ਉਹ ਸਮਾਂ ਹੈ, ਮਾਨ ਸਨਮਾਨ ਦਿਵਾਉਣ ਵਾਲਾ ਸਮਾਂ ਹੈ। ਧਰਮ ਕਰਮ, ਅਧਿਆਤਮਿਕ ਕਰਮ, ਧਾਰਮਿਕ ਕੰਮਾਂ ਦੇ ਵਿੱਚ ਤੁਹਾਡੀ ਰੁਚੀ ਰਹੇਗੀ। ਵਿਵਸਾਇ, ਘਰ, ਦੁਨੀਆਦਾਰੀ ਦੇ ਵਿੱਚ ਬਿਹਤਰੀਨ ਸੰਤੁਲਨ ਬਣਾ ਕੇ ਤੁਸੀਂ ਰੱਖੋਗੇ। ਜੇਕਰ ਤੁਸੀਂ ਪੈਸਾ ਕਿਸੇ ਨੂੰ ਉਧਾਰ ਦਿੱਤਾ ਹੈ ਤੇ ਉਸ ਪੈਸੇ ਦਾ ਕੁਝ ਹਿੱਸਾ ਤੁਹਾਨੂੰ ਇਸ ਸਮੇਂ ਦੇ ਵਿੱਚ ਵਾਪਸ ਮਿਲ ਸਕਦਾ ਹੈ। ਜੇਕਰ ਕੋਸ਼ਿਸ਼ ਕਰੋ ਕਿ ਉਧਾਰ ਦਿੱਤਾ ਹੋਇਆ ਪੈਸਾ ਤੁਹਾਨੂੰ ਜਲਦੀ ਵਾਪਸ ਮਿਲ ਜਾਵੇਗਾ। ਇਹ ਉਹ ਸਮਾਂ ਹੈ ਜੋ ਤੁਹਾਨੂੰ ਲਾਭ ਦੇਵੇਗਾ। ਵੈਸੇ ਤਾਂ ਧਨ ਪ੍ਰਾਪਤੀ ਦੇ ਪ੍ਰਬਲ ਯੋਗ ਹਨ। ਜੇਕਰ ਕੋਈ ਬਿਜ਼ਨਸ ਜਾਂ ਵਪਾਰ ਕਰਦੇ ਹੋ ਤਾਂ ਉਸ ਦੇ ਵਿੱਚ ਵੀ ਧਨ ਲਾਭ ਦੇ ਪ੍ਰਬਲ ਯੋਗ ਹਨ। ਜੋ ਵੀ ਮੌਕਾ ਮਿਲੇ ਉਸ ਨੂੰ ਹੱਥ ਵਿੱਚੋਂ ਨਾ ਜਾਣ ਦੇਣਾ। ਇਹ ਬਹੁਤ ਹੀ ਚੰਗਾ ਸਮਾਂ ਦੋਸਤੋ ਤੁਹਾਡੇ ਲਈ। ਤੁਹਾਡੇ ਵੱਡੇ ਬਜ਼ੁਰਗਾਂ ਦਾ ਪਿਆਰ, ਮਾਨ ਸਨਮਾਨ, ਸਤਿਕਾਰ ਤੁਹਾਨੂੰ ਮਿਲਦਾ ਰਹੇਗਾ। ਕਿਸੇ ਜ਼ਰੂਰਤਮੰਦ ਮਿੱਤਰ ਦੀ ਮਦਦ ਕਰਨ ਦੇ ਨਾਲ ਤੁਹਾਨੂੰ ਖੁਸ਼ੀ ਰਹੇਗੀ। ਆਪਣੇ ਅਸੂਲਾਂ ਨੂੰ, ਸਿਧਾਂਤਾਂ ਦੇ ਨਾਲ ਇਸ ਤਰ੍ਹਾਂ ਦਾ ਤੁਸੀਂ ਕੋਈ ਸਮਝੌਤਾ ਨਾ ਕਰੋ, ਤੁਹਾਡੇ ਲਈ ਇਹ ਚੰਗਾ ਹੋਵੇਗਾ। ਇਸ ਤਰ੍ਹਾਂ ਕਰਨਾ ਤੁਹਾਨੂੰ ਮਜ਼ਬੂਤ ਬਣਾ ਕੇ ਰੱਖੇਗਾ। ਨਾਲ ਹੀ ਨਾਲ ਤੁਹਾਨੂੰ ਦੱਸ ਦਈਏ ਕਿ ਇਸ ਸਮੇਂ ਤੁਹਾਡੇ ਮਧੁਰ ਬਾਣੀ ਨਾਲ ਜੇ ਕੋਈ ਖਰਾਬ ਸੰਬੰਧ ਹੈ ਤਾਂ ਉਸ ਨੂੰ ਵੀ ਸੁਧਾਰਨ ਦੇ ਵਿੱਚ ਤੁਸੀਂ ਸਫਲ ਹੋਵੋਗੇ। ਤੁਹਾਡੀ ਸਕਾਰਾਤਮਕ ਸੋਚ, ਜਿਵੇਂ ਕਿ ਕਰਮ ਦੇ ਉੱਤੇ ਵਿਸ਼ਵਾਸ ਕਰਨਾ, ਤੁਹਾਡੇ ਲਈ ਸੁਭਾਵਿਕ ਉੱਤਮ ਉੱਤਮ ਤੇ ਉਤਪੰਨ ਰਹੇਗਾ। ਨਾਲ ਹੀ ਘਰ ਵਿੱਚ ਵੀ ਕੋਈ ਧਾਰਮਿਕ ਪ੍ਰੋਗਰਾਮ ਹੋ ਸਕਦਾ ਹੈ। ਆਪਣੀ ਸਮਝ ਬੂਝ ਅਤੇ ਬੁੱਧੀ ਦੇ ਦੁਆਰਾ ਤੁਸੀਂ ਆਪਣੇ ਸਾਰੇ ਕੰਮਾਂ ਨੂੰ ਸੁਚਾਰੂ ਰੂਪ ਦੇ ਨਾਲ ਕਰਨ ਦੇ ਵਿੱਚ ਸਫਲ ਹੋਵੋਗੇ। ਯੋਜਨਾਬੱਧ ਤਰੀਕੇ ਦੇ ਨਾਲ ਤੁਸੀਂ ਹਰ ਕੰਮ ਕਰ ਸਕੋਗੇ। ਤੁਹਾਡੇ ਘਰ ਦੇ ਵਿੱਚ ਮਹਿਮਾਨਾਂ ਦਾ ਆਗਮਨ ਹੋਵੇਗਾ। ਸਾਰੇ ਮਹਿਮਾਨ ਤੁਹਾਡੇ ਨਾਲ ਮੇਲ ਜੋਲ ਰੱਖਣਗੇ ਅਤੇ ਤੁਹਾਡੀ ਤਾਰੀਫ ਵੀ ਕਰਨਗੇ। ਅਤੇ ਨਾਲ ਹੀ ਨਾਲ ਤੁਹਾਨੂੰ ਦੱਸ ਦਈਏ ਕਿ ਸਾਵਧਾਨੀ ਦੇ ਤੌਰ ਤੇ ਕਦੇ-ਕਦੇ ਤੁਹਾਡੇ ਮਨ ਦਾ ਸੁਭਾਅ ਦੂਸਰਿਆਂ ਦੇ ਪ੍ਰਤੀ ਮਨਮੁਟਾਵ ਬਣ ਸਕਦਾ ਹੈ। ਘਰ ਦੇ ਵਿੱਚ ਕਿਸੇ ਛੋਟੀ ਜਿਹੀ ਗੱਲ ਤੋਂ ਕੋਈ ਗਲਤਫਹਿਮੀ ਪੈਦਾ ਹੋ ਸਕਦੀ ਹੈ, ਜਿਸ ਦੀ ਵਜ੍ਹਾ ਦੇ ਨਾਲ ਕਿਸੇ ਬਾਹਰੀ ਵਿਅਕਤੀ ਦਾ ਵੀ ਹੱਥ ਹੋ ਸਕਦਾ ਹੈ, ਜਿਸ ਦੀ ਵਜ੍ਹਾ ਦੇ ਨਾਲ ਕਿਸੇ ਬਾਹਰੀ ਵਿਅਕਤੀ ਦਾ ਵੀ ਹੱਥ ਹੋ ਸਕਦਾ ਹੈ। ਅਤੇ ਤੁਹਾਨੂੰ ਇੱਕ ਗੱਲ ਹੋਰ ਦੱਸ ਦਈਏ ਕਿ ਭਰਾਵਾਂ ਦੇ ਨਾਲ, ਘਰ ਪਰਿਵਾਰ ਦੇ ਕਿਸੇ ਵੀ ਮੈਂਬਰ ਦੇ ਨਾਲ ਤੁਸੀਂ ਚੰਗੇ ਸੰਬੰਧ ਬਣਾ ਕੇ ਰੱਖੋ ਅਤੇ ਉਹਨਾਂ ਦੇ ਨਾਲ ਗਲਤ ਬਾਣੀ ਦਾ ਪ੍ਰਯੋਗ ਨਾ ਕਰੋ। ਚੰਗਾ ਬੋਲੋ, ਮਿੱਠਾ ਬੋਲੋ। ਤੁਹਾਡੇ ਵੱਲੋਂ ਗਲਤ ਕੀਤਾ ਵਿਹਾਰ ਤੁਹਾਡੇ ਬਣਦੇ ਹੋਏ ਕੰਮਾਂ ਨੂੰ ਵਿਗਾੜ ਸਕਦਾ ਹੈ। ਤੁਸੀਂ ਆਪਣੇ ਗੁੱਸੇ 'ਤੇ ਕੰਟਰੋਲ ਕਰੋ। ਜੋ ਕੰਮ ਬਣਨਾ ਹੋਵੇਗਾ ਉਹ ਕੰਮ ਵੀ ਵਿਗੜ ਸਕਦਾ ਹੈ ਗਲਤ ਵਿਹਾਰ ਦੇ ਨਾਲ। ਇਸ ਲਈ ਜੋ ਵੀ ਕੰਮ ਕਰੋ, ਪੂਰਾ ਸੋਚ ਸਮਝ ਕੇ ਕਰੋ। ਆਪਣਾ ਵਿਹਾਰ ਚੰਗਾ ਬਣਾ ਕੇ ਰੱਖੋ ਤਾਂ ਤੁਹਾਡੇ ਸਾਰੇ ਕੰਮ ਸਫਲਤਾਪੂਰਵਕ ਪੂਰੇ ਹੋ ਜਾਣਗੇ।
ਅਤੇ ਨਾਲ ਹੀ ਨਾਲ ਇਹ ਗੱਲ ਵੀ ਧਿਆਨ ਦੇ ਵਿੱਚ ਰੱਖੋ, ਜਿਸ 'ਤੇ ਤੁਸੀਂ ਬਹੁਤ ਜ਼ਿਆਦਾ ਵਿਸ਼ਵਾਸ ਕਰਦੇ ਹੋ ਜਾਂ ਤੁਹਾਡਾ ਕੋਈ ਨਜ਼ਦੀਕੀ ਦਾ ਰਿਸ਼ਤੇਦਾਰ ਹੈ ਜਾਂ ਕੋਈ ਦੋਸਤ ਹੈ, ਉਹ ਤੁਹਾਡੇ ਨਾਲ ਠੱਗੀ ਕਰ ਸਕਦਾ ਹੈ, ਤੁਹਾਨੂੰ ਧੋਖਾ ਦੇ ਸਕਦਾ ਹੈ। ਤੁਸੀਂ ਥੋੜ੍ਹਾ ਸਾਵਧਾਨ ਰਹੋ ਅਤੇ ਆਪਣੇ ਕੈਰੀਅਰ ਦੇ ਪ੍ਰਤੀ ਲਾਪਰਵਾਹੀ ਬਿਲਕੁਲ ਨਾ ਕਰੋ। ਭਵਿੱਖ ਦੇ ਲਈ ਇਹ ਨੁਕਸਾਨਦਾਈ ਹੋ ਸਕਦਾ ਹੈ, ਇਸ ਲਈ ਸਾਵਧਾਨੀ ਰੱਖਣਾ ਤੁਹਾਡੇ ਲਈ ਬੇਹੱਦ ਜ਼ਰੂਰੀ ਹੈ। ਜੇ ਗੱਲ ਕਰੀਏ ਲਾਈਫ ਦੀ, ਪ੍ਰੇਮ ਦੀ, ਤਾਂ Kumbh rashi ਵਾਲਿਓ ਤੁਹਾਨੂੰ ਦੱਸ ਦਈਏ ਕਿ ਪਤੀ ਪਤਨੀ ਦੇ ਵਿੱਚ ਪ੍ਰੇਮ ਪਿਆਰ ਵਧੇਗਾ, ਚੰਗੇ ਸੰਬੰਧ ਬਣਨਗੇ। ਹੁਣ ਤੁਹਾਡੇ ਜੀਵਨ ਦਾ ਪੂਰਾ ਤੁਹਾਡਾ ਜੀਵਨ ਸਾਥੀ ਤੁਹਾਡਾ ਪੂਰਾ ਸਹਿਯੋਗ ਕਰੇਗਾ। ਤੁਹਾਡਾ ਪਰਿਵਾਰਕ ਵਾਤਾਵਰਣ ਖੁਸ਼ੀਆਂ ਵਾਲਾ ਰਹੇਗਾ, ਘਰ ਦੇ ਵਿੱਚ ਖੁਸ਼ੀਆਂ ਦਾ ਮਾਹੌਲ ਰਹੇਗਾ। ਪਰਿਵਾਰ ਦੇ ਲਈ, ਜੀਵਨ ਵਿਆਹ ਦੇ ਲਈ ਇਹ ਸਮਾਂ ਵੀ ਚੰਗਾ ਹੈ, ਤੁਹਾਡੇ ਪੱਖ ਦੇ ਵਿੱਚ ਹੈ। ਅਗਰ ਗੱਲ ਕੈਰੀਅਰ ਦੀ ਕੀਤੀ ਜਾਵੇ ਤਾਂ ਇਹ ਸਮਾਂ ਤੁਹਾਡੀ ਰਾਸ਼ੀ ਦੇ ਲਈ ਜੋ ਰਹੇਗਾ ਬਹੁਤ ਹੀ ਚੰਗਾ ਸਮਾਂ ਹੋਵੇਗਾ। ਬਿਜ਼ਨਸ ਵਪਾਰ ਦੇ ਸੰਬੰਧੀ ਵੱਡਾ ਕੋਈ ਖਾਣ ਪੀਣ ਦਾ ਬਿਜ਼ਨਸ ਹੈ ਜੇਕਰ, ਜਾਂ ਫਿਰ ਕੋਈ ਤੇਲ ਦਾ ਬਿਜ਼ਨਸ ਹੈ, ਕਹਿਣ ਤੋਂ ਭਾਵ ਕੋਈ ਵੀ ਬਿਜ਼ਨਸ ਜੋ ਤੁਸੀਂ ਕਰਦੇ ਹੋ ਉਸ ਵਿੱਚ ਤੁਹਾਨੂੰ ਅਧਿਕ ਮੁਨਾਫਾ ਮਿਲ ਸਕਦਾ ਹੈ। ਇਸ ਸਮੇਂ ਦੇ ਵਿੱਚ ਆਪਣੀ ਮਿਹਨਤ ਨੂੰ ਤੁਸੀਂ ਜਾਰੀ ਰੱਖੋ। ਕੋਈ ਵੀ ਮੌਕਾ ਜੇਕਰ ਤੁਹਾਨੂੰ ਮਿਲਦਾ ਹੈ ਤਾਂ ਉਹਨੂੰ ਹੱਥੋਂ ਨਾ ਜਾਣ ਦਿਓ, ਮੌਕੇ ਨੂੰ ਸੰਭਾਲੋ ਤੇ ਮੌਕੇ ਦਾ ਲਾਭ ਉਠਾਓ, ਕਿਉਂਕਿ ਤੁਸੀਂ ਬੜੀਆਂ ਹੀ ਉਚਾਈਆਂ ਨੂੰ ਛੂਹਣ ਵਾਲੇ ਹੋ। ਇਸ ਸਮੇਂ ਦੇ ਵਿੱਚ ਨੌਕਰੀ ਪੇਸ਼ਾ ਲੋਕਾਂ ਨੂੰ ਆਫਿਸ ਦੇ ਵਿੱਚ ਜੋ ਵੀ ਕੰਮ ਮਿਲੇਗਾ ਤੁਸੀਂ ਸਮੇਂ ਸਿਰ ਪੂਰਾ ਕਰ ਪਾਓਗੇ। ਇਸੇ ਨਾਲ ਤੁਹਾਡੇ ਜਿਹੜੇ ਬੌਸ ਹਨ, ਉੱਚ ਅਧਿਕਾਰੀ ਹਨ, ਉਹ ਤੁਹਾਡੇ ਕੰਮ ਤੋਂ ਖੁਸ਼ ਹੋਣਗੇ, ਤੁਹਾਡੇ ਕੰਮ ਦੀ ਤਾਰੀਫ ਕਰਨਗੇ। ਤੁਸੀਂ ਕਿਸੇ ਵੀ ਕੰਮ ਨੂੰ ਇਗਨੋਰ ਨਾ ਕਰਨਾ, ਹਰੇਕ ਕੰਮ ਨੂੰ ਹੱਸ ਕੇ ਕਰਨਾ। ਤੁਹਾਡੀ ਪ੍ਰਮੋਸ਼ਨ ਜਾਂ ਟਰਾਂਸਫਰ ਹੋਣ ਦੇ ਵੀ ਯੋਗ ਹਨ, ਵੇਤਨ ਵ੍ਰਿਧੀ ਦੇ ਯੋਗ ਹਨ। ਇਸ ਨਾਲ ਤੁਹਾਡੀ ਆਰਥਿਕ ਸਥਿਤੀ ਮਜ਼ਬੂਤ ਹੋ ਜਾਵੇਗੀ। ਆਰਥਿਕ ਸਥਿਤੀ ਮਜ਼ਬੂਤ ਹੋਵੇਗੀ ਤੇ ਘਰ ਦੇ ਵਿੱਚ ਵੀ ਖੁਸ਼ੀਆਂ ਦਾ ਮਾਹੌਲ ਰਹੇਗਾ ਤੇ ਤੁਸੀਂ ਹਮੇਸ਼ਾ ਖੁਸ਼ ਰਹੋਗੇ। ਜੋ ਲੋਕ ਨੌਕਰੀ ਦੀ ਤਲਾਸ਼ ਦੇ ਵਿੱਚ ਹਨ, ਉਹਨਾਂ ਨੂੰ ਮਨਚਾਹੀ ਨੌਕਰੀ ਮਿਲ ਸਕਦੀ ਹੈ। ਜੇਕਰ ਕਿਸੇ ਨੇ ਕੋਈ ਇੰਟਰਵਿਊ ਦਿੱਤਾ ਹੈ ਜਾਂ ਇੰਟਰਵਿਊ ਦੇ ਚੰਗੇ ਰਿਜ਼ਲਟ ਮਿਲਣ ਦੇ ਯੋਗ ਹਨ ਅਤੇ ਜੋ ਨੌਕਰੀ ਦੀ ਤਲਾਸ਼ ਕਰ ਰਹੇ ਹਨ, ਉਹਨਾਂ ਨੂੰ ਨੌਕਰੀ ਦੀ ਭਾਲ ਕਰਨ ਦੀ ਹੁਣ ਲੋੜ ਨਹੀਂ ਹੈ, ਕਿਉਂਕਿ ਉਹਨਾਂ ਨੂੰ ਜਲਦੀ ਹੀ ਕੋਈ ਮੌਕਾ ਨੌਕਰੀ ਦਾ ਮਿਲ ਸਕਦਾ ਹੈ। ਇਹ ਚੰਗਾ ਯੋਗ ਹੈ, ਸਮਾਂ ਚੰਗਾ ਹੈ। ਤੁਹਾਡਾ ਰੁਕਿਆ ਹੋਇਆ ਧਨ ਵੀ ਤੁਹਾਨੂੰ ਵਾਪਸ ਮਿਲ ਜਾਵੇਗਾ। ਨੌਕਰੀ ਪੇਸ਼ਾ ਲੋਕਾਂ ਦੇ ਲਈ ਪ੍ਰਮੋਸ਼ਨ ਦਾ ਯੋਗ ਹੈ। ਜੋ ਲੋਕ ਬਿਜ਼ਨਸ ਵਪਾਰ ਕਰਦੇ ਹਨ, ਉਹਨਾਂ ਨੂੰ ਆਰਥਿਕ ਸਥਿਤੀ ਉਹਨਾਂ ਦੀ ਮਜ਼ਬੂਤ ਹੋਵੇਗੀ। ਇਹ ਸਮਾਂ ਮਹਾਭਾਗਿਆ ਸਮਾਂ ਹੈ, ਲਾਭ ਲੈਣ ਵਾਲਾ ਸਮਾਂ ਹੈ। ਜੋ ਜੋ ਵੀ ਤੁਹਾਨੂੰ ਮੌਕਾ ਮਿਲੇ ਉਸ ਨੂੰ ਹੱਥੋਂ ਨਾ ਜਾਣ ਦੇਣਾ, ਮੌਕੇ ਦਾ ਪੂਰਾ ਪੂਰਾ ਲਾਭ ਉਠਾਉਣਾ ਅਤੇ ਆਪਣੀ ਮਿਹਨਤ 'ਤੇ ਵਿਸ਼ਵਾਸ ਰੱਖਣਾ, ਤੁਹਾਨੂੰ ਵੱਡੀ ਕਾਮਯਾਬੀ ਜ਼ਰੂਰ ਹਾਸਲ ਹੋਵੇਗੀ। ਦੋਸਤੋ, ਇਹ ਸੀ ਸਾਡੀ ਜਾਣਕਾਰੀ Kumbh rashi ਵਾਲਿਆਂ ਦੇ ਲਈ। ਜੇਕਰ ਇਹ ਵੀਡੀਓ ਚੰਗੀ ਲੱਗੀ ਤਾਂ ਅੱਗੇ ਸ਼ੇਅਰ ਕਰ ਦਿਓ ਜੀ। ਧੰਨਵਾਦ।